ਨਾਮ ਸਰ?
ਮੈਂ ਜੀ ਰਿਟਾਇਰਡ ਸੂਬੇਦਾਰ ਮੇਜਰ ਮਦਨ ਲਾਲ ਸ਼ਰਮਾ, ਕੋਰ ਆਫ ਸਿਗਨਲਸ।
ਮਦਨ ਲਾਲ ਜੀ, ਜਿਸ ਤਰੀਕੇ ਨਾਲ ਅੱਜ ਗਵਰਨਰ ਸਾਹਿਬ ਵੱਲੋਂ ਯਾਤਰਾ ਸ਼ੁਰੂ ਕੀਤੀ ਗਈ ਨਸ਼ਿਆਂ ਦੇ ਵਿਰੁੱਧ, ਕੀ ਲੱਗਦਾ ਹੈ ਫਾਇਦਾ ਕਿੰਨਾ ਕੁ ਮਿਲੇਗਾ ਪੰਜਾਬ ਨੂੰ ਇਸ ਦਾ?
ਦੇਖੋ ਜੀ, ਮੁਹਿੰਮ ਬਹੁਤ ਵਧੀਆ ਹੈ, ਫਰਕ ਤੇ ਪਏਗਾ, ਕਿਉਂਕਿ ਕੋਈ ਵੀ ਅਹ, ਘਟਨਾ ਘਟਦੀ ਉਹਦੇ 'ਚ ਮੈਰਿਟ ਡੈਮਰਿਟ, ਮੈਰਿਟ ਔਰ ਡੀਮੈਰਿਟ ਤਾਂ ਹੁੰਦਾ ਹੀ ਹੁੰਦਾ ਹੈ, ਲੇਕਿਨ ਇਹਦੇ ਨਾਲ ਫਾਇਦਾ ਹੋਏਗਾ। ਆਮ ਜਨਤਾ ਨੂੰ ਜਿੱਦਾਂ ਆਈ ਦੀ ਹੈ ਤੇ ਉਹ ਜ਼ਰੂਰ ਇਸ 'ਤੇ ਧਿਆਨ ਦੇਣਗੇ ਔਰ ਨਸ਼ਾ ਨੂੰ ਖਤਮ ਕਰਨਗੇ।
ਵੱਡੇ ਕਦਮ ਨਹੀਂ ਕੋਈ ਚੁੱਕਣ ਦੀ ਲੋੜ ਹੈਗੀ ਜ਼ਿਆਦਾ ਇਸ ਨਸ਼ੇ ਦੇ ਜੰਜਾਲ ਤੋਂ ਲੋਕਾਂ ਨੂੰ ਬਾਹਰ ਕੱਢਣ ਲਈ?
ਦੇਖੋ ਜੀ, ਇਹ ਨਸ਼ਾ ਮੈਂ ਨਹੀਂ ਕਹਿ ਸਕਦਾ, ਲੇਕਿਨ ਨਸ਼ਾ ਵੀ ਜਿਹੜੇ ਵੱਡੇ ਅਧਿਕਾਰੀ ਨੇ ਉਹੀ ਕਰਾਉਂਦੇ ਨੇ ਮੇਰੇ ਖਿਆਲ ਨਾਲ, ਕਿਉਂਕਿ ਛੋਟਾ ਮੋਟਾ ਬੰਦਾ ਤਾਂ ਵਿਚਾਰਾ ਨਾਂ ਦਾ ਹੀ ਹੈ। ਇਹਨਾਂ ਨੂੰ ਪਹਿਲੇ ਨਕੇਲ ਪਾਉਣੀ ਚਾਹੀਦੀ ਹੈ, ਜਿਹੜੇ ਕਰਵਾਉਂਦੇ ਆ ਨਾ ਜਿਹੜੇ ਵੱਡੇ, ਉਹਨਾਂ ਨੂੰ ਨਕੇਲ ਪਾਉਣੀ ਚਾਹੀਦੀ ਹੈ।
ਕੀ ਲੈਣਗੇ? ਸਰ, ਕੀ ਨਾਮ ਆਪਣਾ?
ਮੇਰਾ ਨਾਮ ਸੁਖਬੀਰ ਸਿੰਘ ਗਿੱਲ।
ਸਰ, ਇੱਥੇ ਅੱਜ ਕਰਤਾਰਪੁਰ ਕੋਰੀਡੋਰ ਤੋਂ ਨਸ਼ਿਆਂ ਦੇ ਵਿਰੁੱਧ ਲੋਕਾਂ ਨੂੰ ਜਾਗਰੂਕ ਕਰਨ ਲਈ ਯਾਤਰਾ ਕੱਢੀ ਗਈ ਹੈ।
ਬਿਲਕੁਲ।
ਸਮਝਦੇ ਹੋ ਇਹਦਾ ਕੋਈ ਫਾਇਦਾ ਮਿਲੇਗਾ ਲੋਕਾਂ ਨੂੰ? ਕਿਉਂਕਿ ਵੀਹ ਪੰਜੀ ਸਾਲ ਤੇ ਹੋ ਗਏ ਅਸੀਂ ਨਸ਼ੇ ਪ੍ਰਤੀ ਜਾਗਰੂਕ ਕਰਨ ਦੇ ਹਾਂ।
ਨਹੀਂ ਜੀ, ਵੇਖੋ ਜੀ, ਜਦੋਂ ਵੀ ਕੋਈ ਚੀਜ਼ ਜਿਹੜੀ ਹੈ ਕਿਸੇ ਪਲੈਟਫਾਰਮ 'ਤੇ ਕੋਈ ਵੀ ਚੀਜ਼ ਚੱਲਦੀ ਆ, ਤੇ ਇਸ ਕਰਕੇ ਅੱਜ ਵੀ ਜਿਹੜਾ ਆਪਣੀ ਸਰਕਾਰ ਦਾ ਜਿਹੜਾ ਉਪਰਾਲਾ ਹੈ ਨਸ਼ਿਆਂ ਵਿਰੁੱਧ ਜਿਹੜਾ ਮੁਹਿੰਮ ਛੇੜੀ ਇਹਨਾਂ ਨੇ, ਇਸ ਚੀਜ਼ ਦਾ ਵੇਖੋ ਫਾਇਦਾ ਤਾਂ ਮਿਲਦਾ ਹੀ ਆ। ਆਹ ਵੇਖੋ, ਇਹ ਜਿਹੜੀ ਇਹ ਅੱਜ ਪੈਦਲ ਯਾਤਰਾ ਵਾ, ਸਾਡੇ ਪੰਜਾਬ ਦੇ ਰਾਜਪਾਲ ਜਿਹੜੇ ਆਏ ਆ, ਠੀਕ ਆ, ਉਹਨਾਂ ਨੂੰ ਵੇਖੋ, ਉਹਨਾਂ ਦੇ ਆਉਣ ਦੇ ਨਾਲ ਇੱਥੇ ਲੋਕਾਂ ਨੂੰ ਬੜਾ ਉਤਸ਼ਾਹ ਮਿਲੇਗਾ, ਲੋਕਾਂ ਦਾ ਹੋਰ ਮੋਟੀਵੇਸ਼ਨ ਲੋਕਾਂ ਦੀ ਵਧੇਗੀ ਇਹਦੇ ਨਾਲ। ਇਸ ਚੀਜ਼ ਦੇ ਨਾਲ ਵੇਖੋ, ਇਹੋ ਜਿਹੇ ਉਪਰਾਲੇ ਕਰਨ ਦੇ ਨਾਲ ਲੋਕਾਂ ਵਿੱਚ ਜਾਗਰੂਕਤਾ ਬਹੁਤ ਜ਼ਿਆਦਾ ਵੱਧਦੀ ਹੈ ਕਿ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਹੈ, ਚਲੋ ਪੰਜਾਬ ਸਰਕਾਰ ਨੇ ਵੀ ਛੇੜੀ ਹੋਈ ਆ, ਓਵਰਆਲ ਦੇਖਿਆ ਜਾਵੇ ਤਾਂ ਸੈਂਟਰ ਸਰਕਾਰ ਵੱਲੋਂ ਵੀ ਅਤੇ ਪੰਜਾਬ ਸਰਕਾਰ ਦਾ ਦੋਨਾਂ ਦਾ ਮੇਨ ਉਪਰਾਲਾ ਜਿਹੜਾ ਮੇਨ ਮੋਟਿਵ ਜਿਹੜਾ ਇਸ ਵੇਲੇ ਕਿ ਲੋਕਾਂ ਨੂੰ ਨਸ਼ਿਆਂ ਤੋਂ ਬਚਾ ਕੇ ਉਹਨਾਂ ਨੂੰ ਚੰਗੀ ਰਾਹ 'ਤੇ ਪਾਉਣ ਦਾ ਉਪਰਾਲਾ ਕਰ ਰਹੇ ਆ। ਇਸੇ ਕਰਕੇ ਇਸ ਚੀਜ਼ ਦੀ ਜਿਹੜੀ ਅੱਜ ਡੇਰਾ ਬਾਬਾ ਨਾਨਕ ਦੀ ਧਰਤੀ 'ਤੇ ਜਿਹੜਾ ਪਹਿਲਾ ਫਸਟ ਸਟੈਪ ਜਿਹੜਾ ਉਪਰਾਲਾ ਚੁੱਕਿਆ ਗਿਆ ਹੈ, ਮੇਰੇ ਹਿਸਾਬ ਨਾਲ ਤਾਂ ਬਹੁਤ ਸ਼ਲਾਘਾਯੋਗ ਹੈ ਜੀ।
ਕੋਈ ਵੱਡੇ ਕਦਮ ਨਹੀਂ ਚੁੱਕਣ ਦੀ ਲੋੜ ਹੈਗੀ ਇਸ ਤੋਂ ਇਲਾਵਾ ਵੀ?
ਦੇਖੋ ਜੀ, ਵੱਡੇ ਕਦਮ ਤਾਂ ਇਸੇ ਤਰ੍ਹਾਂ ਹੀ ਆ ਚੱਲ ਰਹੀ ਹੈ। ਤੁਸੀਂ ਰੋਜ਼ ਦੇ ਰੋਜ਼ ਨਿਊਜ਼ਪੇਪਰ ਅਖਬਾਰਾਂ ਖਬਰਾਂ ਦੇ ਵਿੱਚ ਆ ਹੀ ਰਿਹਾ ਕਿ ਜਿਹੜੇ ਵੱਡੇ ਮਗਰਮੱਛ ਨੇ ਨਸ਼ਾ ਤਸਕਰਾਂ ਵਾਲੇ, ਉਹਨਾਂ ਦੀਆਂ ਜਾਇਦਾਦਾਂ ਕੁ- ਅਹ ਕੁਰਕ ਕੀਤੀਆਂ ਜਾ ਰਹੀਆਂ, ਉਹਨਾਂ ਦੇ ਘਰ ਜਿਹੜੇ ਆ ਢਾਏ ਜਾ ਰਹੇ ਆ, ਤੇ ਇਸ ਕਰਕੇ ਇਹ ਉਪਰਾਲੇ ਤੇ ਆਲਰੇਡੀ ਚੱਲ ਹੀ ਰਹੇ ਆ। ਮੈਂ ਕਹਿੰਦਾ ਕਿ ਵਧੀਆ ਗੱਲ ਹੈ, ਇਸ ਤਰ੍ਹਾਂ ਦੇ ਉਪਰਾਲੇ ਹੋਰ ਵੀ ਕਰਨੇ ਚਾਹੀਦੇ ਆ। ਜਿਹੜੇ ਮੇਨ ਮੋਟੇ ਜਿਹੜੇ ਮਾਰਕੀਟ ਦੇ ਵਿੱਚ ਮਗਰਮੱਛ ਕਹਿ ਲਓ, ਹੋਰ ਤਗੜੇ ਜਿਹੜੇ ਸਮਗਲਰ ਨੇ, ਤਸਕਰ ਨੇ, ਉਹਨਾਂ ਨੂੰ ਇਸੇ ਤਰ੍ਹਾਂ ਹੋਰ ਨਕੇਲ ਪਾਉਣੀ ਚਾਹੀਦੀ ਹੈ। ਬਹੁਤ ਵਧੀਆ ਉਪਰਾਲਾ ਜੀ ਸਰਕਾਰ ਵੱਲੋਂ।
ਮੈਂ ਇਸ ਯਾਤਰਾ ਬਾਰੇ, ਭਾਜੀ ਕੀ ਨਾਮ ਜੀ?
ਹਾਂਜੀ, ਮੇਰਾ ਨਾਮ ਹਰਪਾਲ ਸਿੰਘ ਹੈ ਜੀ।
ਹਰਪਾਲ ਜੀ, ਕਿੰਨਾ ਕੁ ਫਾਇਦਾ ਇਸ ਯਾਤਰਾ ਦਾ ਮਿਲੇਗਾ, ਕਿੱਥੇ ਪਹੁੰਚੇ ਹੋਏ ਆ ਤੇ ਕਿਹਦੇ ਵੱਲੋਂ ਸ਼ੁਰੂ ਕੀਤੀ ਗਈ?
ਇਹ ਦੇਖੋ ਜੀ, ਪਹਿਲਾਂ ਤਾਂ ਸਭ ਤੋਂ ਤੁਹਾਨੂੰ ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ। ਐਜੂਕੇਸ਼ਨ ਡਿਪਾਰਟਮੈਂਟ ਤੋਂ ਅਸੀਂ ਸਾਰੇ ਇੱਥੇ ਟੀਚਰ ਆਏ ਹਾਂ, ਐਜੂਕੇਸ਼ਨ ਸੈਕੰਡਰੀ ਗੁਰਦਾਸਪੁਰ ਦੇ ਅੰਡਰ ਅਸੀਂ। ਤਾਂ ਜਿਹੜਾ ਫਾਇਦੇ ਦੀ ਗੱਲ ਹੈ ਜੀ, ਦੇਖੋ ਜੋ ਵੀ ਸਾਨੂੰ ਪਤਾ ਹਾਲਾਤ ਅੱਜ ਦੀ ਡੇਟ 'ਚ ਪੰਜਾਬ ਦੇ ਹੈਗੇ ਆ, ਅਸੀਂ ਤਾਂ ਇਹੀ ਸੋਚਦੇ ਹਾਂ ਕਿ ਇਹੋ ਜਿਹੀਆਂ ਐਫਰਟਸ ਜਿਹੜੀਆਂ ਨੇ ਲਗਾਤਾਰ ਹੁੰਦੀਆਂ ਰਹਿਣੀਆਂ ਚਾਹੀਦੀਆਂ।
ਤਾਂ ਕਿ ਹਰੇਕ ਵਿਅਕਤੀ ਤੱਕ ਇਹ ਜਿਹੜਾ ਆ ਸੁਨੇਹਾ ਪਹੁੰਚੇ ਕਿ ਅੱਜ ਪੰਜਾਬ ਜਿਹੜਾ ਆ ਉਹ ਕਿਹੜੇ ਬੰਨੇ ਨੂੰ ਤੁਰਿਆ ਹੋਇਆ। ਅਸੀਂ ਇਸ ਗੱਲ ਦੀ ਸ਼ਲਾਘਾ ਕਰਦੇ ਹਾਂ ਕਿ ਪੰਜਾਬ ਸਰਕਾਰ ਨੇ ਇਹ ਜਿਹੜੀ ਮੁਹਿੰਮ ਸ਼ੁਰੂ ਕੀਤੀ ਆ, ਵਾਰ ਅਗੇਂਸਟ ਡਰੱਗਸ ਜਿਹੜਾ ਆ, ਤਾਂ ਇਹ ਅਸੀਂ ਜਿਹੜੇ ਲ- ਲੋਕ ਨਸ਼ਾ ਕਰ ਰਹੇ ਆ ਉਹਨਾਂ ਨੂੰ ਤਾਂ ਬਚਾਉਣ ਦੀ ਕੋਸ਼ਿਸ਼ ਹੈਗੀ ਆ, ਜਿਹੜੀ ਅੱਗੇ ਸਾਡੀ ਪਨੀਰੀ ਆਉਣ ਵਾਲੀ ਬੱਚੇ ਆ ਉਹਨਾਂ ਨੂੰ ਵੀ ਕਮ ਸੇ ਕਮ ਇਹਦੇ ਬਾਰੇ ਪਤਾ ਲੱਗੇ ਕਿ ਇਹ ਕਿੰਨਾ ਮਾਰੂ ਅਸਰ ਜਿਹੜਾ ਇਸ ਨਸ਼ੇ ਦਾ ਹੋ ਰਿਹਾ।
ਲੱਗਦਾ ਇਹਨਾਂ ਯਾਤਰਾਵਾਂ ਨਾਲ ਜਾਗਰੂਕ ਹੋਣਗੇ ਲੋਕ, ਕਿਉਂਕਿ ਪਿਛਲੇ ਵੀਹ ਪੰਜੀ ਸਾਲ ਤੋਂ ਅਸੀਂ ਕੋਸ਼ਿਸ਼ਾਂ ਕਰ ਰਹੇ ਹਾਂ ਨਸ਼ੇ ਪ੍ਰਤੀ ਜਾਗਰੂਕ ਕਰਨ ਲਈ?
ਦੇਖੋ ਜੀ, ਇਹ ਜਿਹੜਾ ਪ੍ਰਸ਼ਾਸਨ ਹੈ ਉਹਦਾ ਤਾਂ ਜ਼ਿੰਮੇਵਾਰੀ ਜਿਹੜੀ ਹੈਗੀ ਆ ਬਣਦੀ ਆ, ਲੇਕਿਨ ਸਭ ਤੋਂ ਜ਼ਿਆਦਾ ਜ਼ਰੂਰੀ ਸਾਨੂੰ ਆਪ ਲੋਕਾਂ ਨੂੰ ਇਹਦੇ ਪ੍ਰਤੀ ਜਾਗਰੂਕ ਹੋਣ ਦੀ ਲੋੜ ਆ। ਅਸੀਂ ਸਿਰਫ ਜੇ ਇੱਕ ਇਹ ਸੋਚੀਏ ਕਿ ਇੱਕ ਰੈਲੀ ਦੇ ਵਿੱਚ ਪੈਦਲ ਯਾਤਰਾ ਕਰਕੇ ਜਾਂ ਭਾਗ ਲੈ ਕੇ ਇਹ ਸਾਰਾ ਕੁਝ ਖਤਮ ਹੋ ਜਾਊਗਾ, ਇੱਦਾਂ ਨਹੀਂ ਹੋਣ ਵਾਲਾ। ਜਿੰਨਾ ਚਿਰ ਅਸੀਂ ਖੁਦ ਲੋਕ ਜਿਹੜੇ ਆ ਉਹ ਨਹੀਂ ਜਾਗਰੂਕ ਹੋਵਾਂਗੇ, ਜੇ ਅਸੀਂ ਆਪਣੇ ਘਰ ਤੋਂ ਲੈ ਕੇ ਆਂਢ ਗੁਆਂਢ ਦੇ ਵਿੱਚ ਇਹ ਕੰਮ ਨਹੀਂ ਸ਼ੁਰੂ ਕਰਾਂਗੇ, ਓਨਾ ਚਿਰ ਇਹ ਨਸ਼ੇ ਦਾ ਮੇਰੇ ਖਿਆਲ ਨਾਲ ਜਿੰਨਾ ਜਾਲ ਵਿਛ ਚੁੱਕਿਆ ਐਡਾ ਸੌਖਾ ਖਤਮ ਹੋਣ ਵਾਲਾ ਨਹੀਂ ਹੈਗਾ।
ਏਅਰਪੋਰਟ ਮਿਲੀ, ਕੀ ਨਾਮ ਕੀ ਲੜਕੀ ਦਾ?
ਲੜਕੀ ਦਾ ਨਾਮ ਅਮਨਪ੍ਰੀਤ ਕੌਰ ਹੈ ਜੀ।
ਕਿਹੜੀ ਜਗ੍ਹਾ ਵਿਆਹੀ?
ਇਹ ਵਿਆਹੀ ਸੀ ਬਿਧੀਪੁਰ ਵਿਆਹੀ ਸੀ।
ਇਹ ਕਿੱਥੋਂ ਆ ਰਹੇ, ਕਿੱਥੇ ਜਾ ਰਹੇ?
ਇਹ ਆਪਣੇ ਪਿੰਡ ਛੀਨਾ ਬੇਟ ਤੋਂ ਅ, ਅ, ਬਿਧੀਪੁਰ ਜਾ ਰਿਹਾ ਸੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਫਿਰ ਵੀ ਇਹ ਘਟਨਾ ਵਾਪਰੀ?
ਇਹ ਉਸ ਦਿਨ ਦੀ ਸ- ਸੱਸ ਨੇ ਕੰਪਲੇਂਟ ਕੀਤੀ ਸੀ ਵੀ ਮੈਂ ਆ ਰਹੀ ਹਾਂ ਤੇ ਕੁਝ ਅਣਪਛਾਤੇ ਲੜ ਅ, ਨੌਜਵਾਨਾਂ ਨੇ ਸਾਨੂੰ ਰਸਤੇ 'ਚ ਰੋਕ ਕੇ ਸਾਡਾ ਸੋਨਾ ਵਗੈਰਾ ਤੇ ਲਾਹ ਲਿਆ ਸੀ ਤੇ ਲੜਕੀ ਨੂੰ ਨਹਿਰ 'ਚ ਸੁੱਟ ਦਿੱਤਾ, ਧੱਕਾ ਦੇ ਕੇ ਸੁੱਟ ਦਿੱਤਾ। ਫਿਰ ਉਸ ਮੁਤਾਬਕ ਅਸੀਂ ਐਫ I R ਦਰਜ ਕੀਤੀ ਸੀ ਤੇ ਉਹਦੀ ਤਫਤੀਸ਼ ਲਗਾਤਾਰ ਚੱਲ ਰਹੀ ਹੈ ਜੋ ਵੀ।